ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਤਾਂ ਜੋ ਤਕਨੀਕੀ ਜਾਣਕਾਰੀ ਤੁਸੀਂ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ ਤੇ ਆਪਣੀ ਖੇਤੀ ਲਾਗਤ ਖਰਚ ਘਟਾ ਸਕੋ। ਤਕਰੀਬਨ ਇਸ ਵੇਲੇ ਜਿਹੜੀ ਇੱਕ ਝੋਨੇ ਤੇ ਬਾਸਮਤੀ ਲਵਾਈ ਦਾ ਕੰਮ ਜਿਹੜਾ ਮੁਕੰਮਲ ਹੋ ਚੁੱਕਾ। ਕਿਸਾਨ ਵੀਰਾਂ ਵੱਲੋਂ ਦੋ ਦੋ ਵਾਰੀ ਜਿਹੜੀ ਆ ਜਿਹੜੀ ਯੂਰੀਆ ਦੀ ਖਾਦ ਜਿਹੜੀ ਆ ਵਰਤੀ ਜਾ ਚੁੱਕੀ ਆ। ਸਾਡੇ ਜ਼ਿਲ੍ਹੇ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਸੁਪਰੀਮ ਇੱਕ ਸੌ ਦਸ ਦੇ ਵਿੱਚ ਜਿਹੜੀ ਜਿਹੜਾ ਏਰੀਆ ਵਾ ਉਹ ਪਿਛਲੇ ਸਾਲ ਨਾਲੋਂ ਥੋੜ੍ਹਾ ਵਧਿਆ। ਕਿਸਾਨ ਵੀਰੋ, ਇਹਦੇ ਥੋੜ੍ਹਾ ਜਿਹਾ ਕਿ ਸੁਭਾਅ ਇੱਦਾਂ ਦਾ ਕਿ ਇਹ ਥੋੜ੍ਹਾ ਪਲੱਤਣ ਚ ਰਹਿੰਦੀ ਆ, ਚਾਲੀ ਪੰਜਾਹ ਦਿਨਾਂ ਤੱਕ ਪਲੱਤਣ ਚ ਰਹਿੰਦੀ ਆ। ਅੱਜ ਜਿਹੜੀ ਬਾਰਿਸ਼ ਪਈ ਆ ਜਾਂ ਵੀ ਕੱਲ੍ਹ ਵੀ ਇੱਕ ਦੋ ਦਿਨਾਂ ਚ ਬਾਰਿਸ਼ ਕਾਫੀ ਪਈ ਆ, ਇਹਦੇ ਵਿੱਚ ਸਾਡੀ ਫਸਲ ਦਾ ਜਿਹੜਾ ਰੰਗ ਜਿਹੜਾ ਵਾ ਉਹ ਬਹੁਤ ਵਧੀਆ ਹੋ ਗਿਆ। ਆਮ ਕਰਕੇ ਕਿਸਾਨ ਵੀਰ ਦੇਖਦੇ ਆ ਕਿ ਥੋੜ੍ਹਾ ਪੀਲਾ ਵਾ, ਪਲੱਤਣ ਮਾਰਦੀ ਪਈ ਆ ਤੇ ਆਪਾਂ ਯੂਰੀਆ ਪਾ ਦਈਏ। ਕਈ ਕਿਸਾਨਾਂ ਨਾਲ ਗੱਲਬਾਤ ਕਰਕੇ ਪਤਾ ਲੱਗਾ ਕਿ ਚਾਰ ਚਾਰ ਪੰਜ ਪੰਜ ਯੂਰੀਆ ਵੀ ਜਿਹੜੀ ਬੈਗ ਜਿਹੜੇ ਪਾਏ ਗਏ ਆ। ਸੋ ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਵੇਲੇ ਯੂਰੀਆ ਦੀ ਜਿਹੜੀ ਆ ਉਹ ਆਮ ਕਰਕੇ ਕਿਸਾਨ ਵੀਰਾਂ ਨੂੰ ਨਹੀਂ ਮਿਲਦੀ ਪਈ। ਕਾਫੀ ਜਿਹੜੀ ਖਾਦ ਜਿਹੜੀ ਸਾਡੇ ਕੋਲ ਆ ਚੁੱਕੀ ਆ। ਸਾਡੇ ਕੋਲ ਇਕੱਤੀ ਜੁਲਾਈ ਤੱਕ ਸਤੱਤਰ ਹਜ਼ਾਰ ਟਨ ਜਿਹੜੀ ਉਹ ਚਾਹੀਦੀ ਸੀ ਤੇ ਸਾਡੇ ਕੋਲ ਜਿਹੜਾ ਪਿਛਲਾ ਬਕਾਇਆ ਪਾ ਕੇ ਤੇ ਹੁਣ ਜਿਹੜੀ ਆਈ ਆ ਤਕਰੀਬਨ ਜਿਹੜੀ ਆ ਉਹ ਚੁਹੱਤਰ ਹਜ਼ਾਰ ਟਨ ਮੀਟਰ ਟਨ ਜਿਹੜੀ ਆ ਚੁੱਕੀ ਆ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਸ ਵੇਲੇ ਜਿਸ ਤਰ੍ਹਾਂ ਆਪਾਂ ਰੰਗ ਦੇਖਦੇ ਪਏ ਆ ਫਸਲ ਦਾ, ਜਿੰਨੀ ਤੁਸੀਂ ਖਾਦ ਵਰਤ ਲਈ ਆ ਉਸ ਤੋਂ ਵੱਧ ਖਾਦ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇ ਆਪਾਂ ਹੁਣ ਵੱਧ ਖਾਦ ਪਾਵਾਂਗੇ ਤਾਂ ਸਾਡੇ ਕੋਲ ਜਿਹੜਾ ਬੌਣੇ ਬੌਣੇਪਨ ਦਾ ਜਿਹੜਾ ਰੋਗ ਆ ਰਿਹਾ ਵਾ, ਜਿਹਦੀ ਆਪਾਂ ਦਸਤਖਤ ਹੋ ਚੁੱਕੀ ਆ, ਉਹਦਾ ਜਿਹੜਾ ਵਾਧਾ ਹੋਊਗਾ, ਸਾਡੀ ਫਸਲ ਜਿਹੜੀ ਡਿੱਗੇਗੀ, ਕੀੜੇ ਮਕੌੜੇ ਜ਼ਿਆਦਾ ਵਧਣਗੇ, ਉਹਦਾ ਪਰਾਲ ਵਧੂਗਾ ਤੇ ਜਿਹੜੀ ਪੈਦਾਵਾਰ ਜਿਹੜੀ ਘਟੂਗੀ। ਕਦੇ ਕੋਈ ਵੀ ਇੱਕ ਕਿਸਾਨ ਵੀਰ ਨੇ ਕੋਈ ਵੱਧ ਯੂਰੀਆ ਪਾ ਕੇ ਕਦੀ ਵੱਧ ਝਾੜ ਨਹੀਂ ਲਿਆ। ਜੇ ਵੱਧ ਝਾੜ ਮਿਲਿਆ ਤਾਂ ਸਾਨੂੰ ਜਿੰਨੀ ਸਿਫਾਰਿਸ਼ ਦਾ ਜਿੰਨੀ ਸਿਫਾਰਿਸ਼ ਕੀਤੀ ਗਈ ਹੈ ਉਹੀ ਪਾ ਕੇ ਵੱਧ ਝਾੜ ਮਿਲਿਆ ਸਾਨੂੰ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਤੁਸੀਂ ਖਾਦ ਪਾ ਲਈ ਆ ਤੇ ਉਨੀ ਕੀ ਠੀਕ ਹੈ, ਜੇ ਕਿਤੇ ਨਹੀਂ ਅਜੇ ਰਹਿੰਦੀ ਆ ਤੇ ਉਹ ਜਿਹੜੀ ਆਪਣੇ ਲੋੜ ਮੁਤਾਬਕ ਜਿੰਨੀ ਆਪਾਂ ਲੋੜ ਆ ਉਨੀ ਖਰੀਦੀਏ ਤੇ ਉਹਨੂੰ ਆਪਾਂ ਘਰ ਕੀ ਕਰ ਸਕਦੇ। ਇਸ ਤੋਂ ਇਲਾਵਾ ਸਾਡੇ ਕੋਲ ਨੈਨੋ ਯੂਰੀਆ ਜਿਹੜੀ ਆ ਉਹ ਸਾਡੇ ਕੋਲ ਘਰਾਂ ਵਿੱਚ ਪਈ ਆ, ਜਿਹੜੀ ਕਿ ਕੋਲੋਂ ਦਿੱਤੀ ਗਈ ਆ। ਜੇ ਕਿਤੇ ਕੋਈ ਤੁਹਾਨੂੰ ਕਮੀ ਪਈ ਲੱਗਦੀ ਪਈ ਆ ਵੀ ਖਾਦ ਕਿਤੇ ਦੇਰੀ ਹੋ ਰਹੀ ਆ, ਉੱਥੇ ਆਪਾਂ ਨੈਨੋ ਯੂਰੀਆ ਦੀ ਸਪਰੇਅ ਕਰ ਦਈਏ। ਇੱਕ ਬੋਤਲ ਜਿਹੜੀ ਆ ਉਹ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਇਹ ਗੋਲ ਨੂੰ ਦੇ ਨਾਲ ਸਪਰੇਅ ਕਰ ਦਈਏ, ਉਹਦਾ ਵੀ ਕੁਝ ਨਾ ਕੁਝ ਰਿਜ਼ਲਟ ਜਿਹੜਾ ਸਾਨੂੰ ਮਿਲ ਜੂਗਾ, ਜਿਹੜੀ ਖਾਦ ਪਾਉਣ ਦੀ ਫਿਰ ਲੋੜ ਨਹੀਂ ਪਏਗੀ। ਤਜਰਬਾ ਕਰਕੇ ਦੇਖੋ, ਬਾਕੀ ਤੁਹਾਨੂੰ ਪਤਾ ਲੱਗ ਜੂਗਾ ਵੀ ਉਹਦਾ ਕੀ ਫਰਕ, ਕਿਉਂਕਿ ਪਹਿਲੇ ਚਾਰ ਪਰਸੈਂਟ ਆਉਂਦੀ, ਹੁਣ ਵੀਹ ਪਰਸੈਂਟ ਆ ਰਹੀ ਹੈ, ਕੁਛ ਨਾ ਕੁਛ ਉਹਨੂੰ ਜਿਹੜਾ ਵਾ ਉਹ ਫਰਕ ਪਊਗਾ। ਸੋ ਮੇਰੀ ਸਾਰੇ ਕਿਸਾਨਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਲੋੜ ਮੁਤਾਬਕ ਜਿੰਨੀ ਸਾਨੂੰ ਸਿਫਾਰਿਸ਼ ਕੀਤੀ ਗਈ ਆ ਉਹਦੇ ਤੋਂ ਵੱਧ ਯੂਰੀਆ ਨਾ ਵਰਤੋ। ਯੂਰੀਆ ਜਿੰਨੀ ਆਪਾਂ ਵਰ- ਵੱਧ ਵਰਤਾਂਗੇ ਉਹਦੇ 'ਚ ਜਿਹੜੀ ਫਸਲ ਨੂੰ ਨੁਕਸਾਨ ਹੋਊਗਾ, ਸਾਡੀ ਪੈਦਾਵਾਰ ਘਟੂਗੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।